ਹਾਂਜੀ, ਵੀਕਐਂਡ ਹੋ ਗਿਆ ਸੀ ਖਤਮ ਤੇ ਕੰਮ ਤੇ ਯਾਰ ਹੁਣੀ ਚੱਲ ਪਏ ਸੀ, ਖਾਲੀ ਕਰਕੇ ਗੱਡੀ ਲੋਡ ਕਰਨ ਆਏ ਆ ਕੰਪਨੀ 'ਚ। ਇਹ ਵਾਲੀ ਕੰਪਨੀ 'ਚ ਲੋਡ ਕਰਨ ਆਏ ਆ ਤਾਂ 3 ਘੰਟੇ ਹੋ ਗਏ ਖੜ੍ਹਿਆਂ ਨੂੰ। ਦੋ ਵਾਰੀ ਬਣਾ ਕੇ ਚਾਹ ਪੀ ਲਈ ਆ। ਗਰਮੀ ਇਟਲੀ 'ਚ ਵਾਧੂ ਆ, 32-33 ਡਿਗਰੀ ਟੈਂਪਰੇਚਰ ਹੋਇਆ। ਪੱਖਾ ਚਲੋ ਸਾਥ ਦੇ ਰਿਹਾ ਆ, ਹਾਲਾਤਾਂ ਦੇ ਨਾਲ ਲੜਨ ਨੂੰ ਸ਼ਕਤੀ ਦੇ ਰਿਹਾ, ਸ਼ਕਤੀ ਹਾਲਾਤਾਂ ਨਾਲ ਲੜਨ ਦੀ। ਤੇ ਇੱਧਰ 3 ਘੰਟੇ ਤਾਂ ਕਿੰਨਾ ਟਾਈਮ ਹੋ ਗਿਆ? 3 ਘੰਟੇ ਦਾ 16 ਮਿੰਟ ਥੱਲੇ, ਮਤਲਬ 3 ਘੰਟੇ 1 ਮਿੰਟ ਤਾਂ ਮੈਨੂੰ ਇੱਕ ਜਗ੍ਹਾ ਖੜ੍ਹੇ ਨੂੰ ਹੀ ਹੋ ਗਏ ਆ। ਪੌਜਾ, ਪੌਜਾ, 3 ਘੰਟਿਆਂ ਦਾ ਪੌਜਾ ਹੋ ਗਿਆ ਆ। ਅਜੇ ਤੱਕ ਕੋਈ ਆਇਆ ਨਹੀਂ ਸੁਨੇਹਾ ਯਾਰ ਬਈ ਲੋਡ ਕਰਨੀ, ਕਦੋਂ ਕਰਨੀ, ਕਦੋਂ ਨਹੀਂ। ਬਾਬਿਓ, ਉਹ ਕਰ ਦਿਓ ਭਰਾਵਾ। ਪਹਿਲਾਂ ਘੰਟਾ ਕੁ ਤਾਂ ਸਟਾਰਟ ਰੱਖੀ ਗੱਡੀ, ਹੁਣ ਕਿੰਨੀ ਕੁ ਸਟਾਰਟ ਰੱਖ ਲੈਣੀ ਆ? ਇੱਥੇ ਤੁਹਾਨੂੰ ਪਤਾ ਹੀ ਆ, ਈਕੋ ਦਾ ਰੌਲਾ ਵੀ ਪੈਂਦਾ ਆ ਵੀ ਗੱਡੀਆਂ ਸਟਾਰਟ ਨਹੀਂ ਕਰਨੀਆਂ ਜ਼ਿਆਦਾ। ਚਲੋ ਘੰਟਾ ਕੋਈ ਜ਼ਿਆਦਾ ਐਮਰਜੈਂਸੀ ਘੰਟਾ ਡੇਢ ਘੰਟਾ ਚੱਲ ਜਾਂਦਾ, ਪਰ ਜੇ ਕਈ ਰੋਜ਼ ਸਾਰੀ ਦਿਹਾੜੀ ਹੁਣ 3-3 ਘੰਟੇ ਇੱਦਾਂ ਸਟਾਰਟ ਕਰਨੀ, 4-4 ਘੰਟੇ, ਤਾਂ ਫੇਰ ਤਾਂ ਔਖਾ। ਸਹੀ ਆ। ਉੱਦਾਂ ਗਰਮੀ ਆ ਬਈ ਇਟਲੀ 'ਚ, ਮੌਸਮ ਗਰਮ ਆ, ਮੌਸਮ ਹੈ ਗਰਮ, ਗਰਮ, ਗਰਮ। ਪਸੀਨਾ ਆ ਰਿਹਾ ਹਲਕਾ ਹਲਕਾ। ਇਟਲੀ 'ਚ ਗਰਮੀ ਆ, ਬਾਕੀ ਅਜੇ ਠੀਕ ਆ। ਰਾਤੀਂ ਥੋੜ੍ਹਾ ਮੌਸਮ ਠੀਕ ਹੋ ਗਿਆ ਸੀਗਾ, ਪਰ ਇਸ ਟਾਈਮ ਦੁਪਹਿਰਾ ਆ, 12 ਵਜੇ ਤੋਂ ਬਾਅਦ ਤਾਂ ਤਕਰੀਬਨ 33-34 ਡਿਗਰੀ ਹੋ ਜਾਂਦੀ ਆ। ਤੇ ਜਰਮਨ 'ਚ ਅਜੇ ਮੌਸਮ ਠੀਕ ਆ ਇੱਧਰ ਨੂੰ। ਗਰਮੀ ਉੱਦਾਂ ਪੂਰੇ ਯੂਰਪ 'ਚ ਹੈਗੀ ਆ, ਬਹੁਤੀ ਨਹੀਂ। ਸਪੇਨ ਹੋ ਗਿਆ, ਇੱਧਰ ਨੂੰ ਇਟਲੀ ਹੋ ਗਿਆ ਜਾਂ ਫਰਾਂਸ ਦੇ ਏਰੀਏ, ਜਿਹੜਾ ਇੱਧਰਲਾ ਪਾਸਾ ਨਾ, ਉੱਧਰ ਹੈਗੀ ਆ 35 ਤੱਕ, 33-35 ਤੱਕ ਜਾ ਰਹੀ ਆ ਦੁਪਹਿਰ ਨੂੰ। ਤੇ ਦੂਏ ਪਾਸੇ ਜ਼ਿਆਦਾ ਨਹੀਂ, ਮਤਲਬ ਜਾ ਰਹੀ 27-28 ਤੱਕ, ਤੇ ਉਹ ਠੀਕ ਆ, ਉਹ ਝੱਲਣ ਯੋਗ ਆ। ਉਹ ਸਵੇਰੇ ਸ਼ਾਮ ਹੀ ਰੁਕੀਦਾ ਨਾ, ਦੁਪਹਿਰ ਨੂੰ ਤਾਂ ਗੱਡੀਆਂ ਚਲਾਈ ਜਾਈਦੀਆਂ ਤਾਂ ਏਸੀ ਚੱਲੀ ਜਾਂਦੇ, ਪਤਾ ਹੀ ਨਹੀਂ ਲੱਗਦਾ। ਅੱਜ 3 ਘੰਟੇ ਰੁਕਿਆਂ ਕਰਕੇ ਅਹਿਸਾਸ ਹੋਇਆ ਵੀ ਗਰਮੀ ਵਾਕਈ ਹੈਗੀ ਆ ਬਾਬੇ। ਜੇ ਮੈਂ 3 ਘੰਟੇ ਆ ਨਾ, ਮਤਲਬ ਗੱਡੀ ਮੇਰੀ ਇੰਨੀ ਖੜ੍ਹੀ ਹੁੰਦੀ, ਫੇਰ ਨਹੀਂ ਸੀ ਮੈਨੂੰ ਬਹੁਤਾ ਅਹਿਸਾਸ ਹੋਣਾ। ਗਰਮੀ ਤਾਂ ਚਲੋ ਹੈਗੀ ਆ, ਕੰਮ ਕਰਦਿਆਂ ਲੱਗਣੀ ਆ, ਫੇਰ ਉੱਦਾਂ ਬਹੁਤਾ ਅਹਿਸਾਸ ਨਹੀਂ ਸੀ ਹੋਣਾ। ਮੈਂ ਲੋਡ ਕਰਨੀ ਸੀ, ਬੈਲਟਾਂ ਮਾਰ ਕੇ ਤਾਂ ਆਪਾਂ ਨਿਕਲ ਜਾਣਾ ਸੀ, ਫੇਰ ਏਸੀ ਚੱਲ ਪੈਣਾ ਸੀ, ਫੇਰ ਚੱਲਦੇ ਰਹਿਣਾ ਸੀ। ਹੁਣ 3 ਘੰਟੇ ਖੜ੍ਹਾ ਹੋਇਆ ਤੇ ਇੱਕ ਨਾ ਦੇਖੋ, ਇਹਦੇ ਸ਼ੀਸ਼ੇ ਤੇ ਧੁੱਪ ਪੈ ਰਹੀ ਆ। ਮੈਂ ਪਰਦਾ ਅੱਗੇ ਤਾਂ ਨਹੀਂ ਕੀਤਾ, ਮੈਂ ਕਿਹਾ ਉਹ ਕਹਿੰਦੇ ਤੈਨੂੰ ਵਾਜ ਮਾਰਦੇ ਆ ਲੋਡ ਕਰਨ ਨੂੰ, ਤਾਂ ਮੈਂ ਸ਼ੀਸ਼ਾ ਮੈਂ ਕਿਹਾ ਭਰਾਵਾ ਪਰਦਾ ਨਾ ਹੀ ਕਰਾਂ। ਮੁੜ ਕੇ ਇਹਨਾਂ ਦਾ ਕੀ ਪਤਾ ਕਹਿਣ ਵੀ ਪਰਦਾ ਕਰਕੇ ਸੁੱਤਾ ਆ, ਆਪਾਂ ਤਾਂ ਤਾਂ ਨਹੀਂ ਇਹਨੂੰ ਬੁਲਾਇਆ। ਇਹ ਨਾ ਹੋਵੇ ਮੇਰੇ ਤੇ ਹੋਰ ਉਲਟਾ ਇਲਜ਼ਾਮ ਲਾ ਦੇਣ ਲੱਖੇ ਸਿਧਾਣੇ ਵਾਂਗੂ ਵੀ ਇਹ ਪੁਲਿਸ ਨਾਲ ਤਾਂ ਇਹਨੇ ਮਿਸਬਿਹੇਵ ਕੀਤਾ, ਅਸੀਂ ਥੋੜ੍ਹਾ ਕੀਤਾ। ਇਹ ਨਾ ਹੋਵੇ ਉਲਟਾ ਮੈਨੂੰ ਹੀ ਇਹ ਕਹਿਣ ਲੱਗ ਜਾਣ ਵੀ ਭਾਈ ਤੂੰ ਸੁੱਤਾ ਸੀ, ਅਸੀਂ ਤਾਂ ਲੋਡ ਕਰਨ ਨੂੰ ਤਿਆਰ ਸੀ, ਤੂੰ ਹੀ ਸੁੱਤਾ ਸੀ। ਮੇਰੇ ਤੇ ਨਾ ਆ ਜਾਵੇ ਗੱਲ, ਮੈਂ ਤਾਂ ਪਰਦਾ ਵੀ ਖੋਲ੍ਹ ਕੇ ਰੱਖਿਆ ਹੋਇਆ। ਦੇਖੀ ਜਾਂਦਾ ਦਰਵਾਜ਼ੇ ਵੱਲ ਨੂੰ, ਜਦੋਂ ਲੰਘਦੇ ਮੈਨੂੰ ਲੱਗਦਾ ਮੈਨੂੰ ਆਵਾਜ਼ ਮਾਰਨਗੇ, ਫੇਰ ਦੇਖਦਾ ਨਹੀਂ ਨਹੀਂ, ਹੋਰ ਕਿਸੇ ਨੂੰ ਮਾਰ ਲਈ ਆਵਾਜ਼।
ਆਹ ਪਰਚੀ ਦਿੱਤੀ ਸੀਗੀ C07 ਵੀ 07 ਤੇ ਲਾ ਦੇ। ਤਾਂ ਇੱਧਰ ਕਿੰਨਾ ਟਾਈਮ ਹੋ ਗਿਆ, ਓਕੇ ਕਰਕੇ ਦੇਖੀਏ। 3 ਘੰਟੇ ਤਾਂ 42 ਮਿੰਟ ਉੱਦਾਂ ਖੜ੍ਹੇ ਨੂੰ ਹੋ ਗਏ, ਮਤਲਬ 4 ਘੰਟੇ ਦੇ ਲਾਗੇ ਹੀ ਹੋ ਗਏ ਖੜ੍ਹਿਆਂ ਨੂੰ। ਤੇ ਹੁਣ ਆਇਆ ਉੱਧਰ ਦੇਖੋ ਲਿਖ ਕੇ C07 gate 38। ਤੇ ਇੱਧਰ ਗੇਟ 38 ਆ, ਤਾਂ ਯਾਰ ਹੁਣੀ ਲਾਉਂਦੇ ਆ ਗੱਡੀ। ਤੇ ਪੂਰੇ 4 ਘੰਟੇ ਇਹਨਾਂ ਨੇ, 3.75 ਘੰਟੇ ਲਾਤੇ ਭਾਈ ਸਾਹਿਬ, ਕਦੋਂ ਦਾ ਇੰਤਜ਼ਾਰ ਕਰ ਰਹੇ ਆ। ਚਲੋ ਕਰੀਏ ਸਟਾਰਟ ਤੇ ਲਾਈਏ ਗੱਡੀ ਰੈਂਪ ਤੇ, ਤੇ ਕਰੀਏ ਲੋਡ, ਨਿਕਲੀਏ ਯਾਰ, ਟਾਈਮ ਬਹੁਤ ਵੇਸਟ ਹੋ ਗਿਆ। ਜਲਦੀ ਨਿਕਲੀਏ ਇੱਥੋਂ ਹੁਣ, ਟਾਈਮ ਵੇਸਟ ਹੋ ਗਿਆ, ਮੁੜ ਕੇ ਰੈਸਟ ਸਮਾਂ ਵੀ ਬੀਤਦਾ ਜਾ ਰਿਹਾ। ਬਾਅਦ ਵਿੱਚ ਇਹ ਨਾ ਹੋਵੇ ਗੱਡੀ ਵਾਧੂ ਚਲਾਉਣੀ ਪਵੇ ਫਿਰ ਐਕਸਟਰਾ ਉੱਪਰ, ਵਾਇਲੇਸ਼ਨ ਨਾ ਹੋ ਜਾਵੇ। ਲੋ ਜੀ, ਲੋਡਿੰਗ ਸਟਾਰਟ ਹੋ ਗਈ ਆ। ਕੀ ਕੀ ਆ? ਬੰਬੇ, ਬੰਬੇ ਵਾਲੀ 4% ਅਲਕੋਹਲ। ਕਿਹੜੀ ਆ ਮੈਨੂੰ ਪਤਾ ਨਹੀਂ ਨਾਮ, ਇੱਧਰਲੀ ਆ, ਫਰਾਂਸ ਦੀ ਆ ਕੋਈ, ਗਰੇ ਹੈਗੀ ਕੋਈ, ਜਿਹੜੀ ਵੀ ਆ। ਅੱਜ ਇੱਥੋਂ ਦਾਰੂ ਹੀ ਲੋਡ ਕਰਨ ਆਇਆ, ਨਾਲੋਂ ਨਾਲ ਹੀ ਬੈਲਟਾਂ ਮਾਰੀ ਜਾਵਾਂ, ਸਿੱਟੀ ਜਾਵਾਂ, ਨਹੀਂ ਤਾਂ ਬਾਅਦ ਵਿੱਚ ਗੱਡੀ ਤੇ ਬਾਅਦ ਵਿੱਚ ਔਖਾ ਹੋ ਜਾਣਾ। ਹੈਗੀਆਂ ਕੱਚ ਦੀਆਂ ਬੋਤਲਾਂ ਆ। ਪੁੱਛਦੇ ਆ, ਕਹਿਣਾ ਸਾਨੂੰ ਗਿਫਟ ਗੁਫਟ ਵੀ ਦੇ ਦੇ, ਸਾਨੂੰ ਵੀ ਦੇ ਦੇ ਕੋਈ ਗਿਫਟ ਗੁਫਟ ਇੱਕ ਅੱਧੀ ਫ੍ਰੀ ਚ। ਬਹੁਤ ਗਰਮੀ ਵੀ ਇਟਲੀ 'ਚ, ਇਸ ਟਾਈਮ 35 ਡਿਗਰੀ ਟੈਂਪਰੇਚਰ ਹੋਇਆ ਪਿਆ। ਮੈਨੂੰ ਲੱਗਾ ਬਈ ਇੰਡੀਆ ਹੀ ਗਰਮੀ ਆ, ਪਰ ਇੰਡੀਆ ਨਾਲੋਂ ਜ਼ਿਆਦਾ ਇੱਥੇ ਗਰਮੀ ਆ। ਲੋਡ ਕਰ ਲਈ ਦਾਰੂ, ਦਾਰੂ ਲੋਡ ਕੀਤੀ ਹੋਈ ਆ। ਦੇਖੋ ਤਾਂ ਟਰੱਕ ਭਰ ਲਿਆ ਦਾਰੂ ਦਾ। ਇਹੀ ਆਪਣੇ ਪੰਜਾਬ ਹੁੰਦਾ, ਇਹ ਯੂਰਪ ਦਾ ਇਹ ਫਰਕ ਆ। ਯੂਰਪ ਵਾਲਿਆਂ ਨੇ ਤਾਂ ਮੈਨੂੰ ਇੱਕ ਬੂੰਦ ਵੀ ਨਹੀਂ ਪੁੱਛੀ ਵੀ ਤੈਨੂੰ ਕੋਈ ਗਿਫਟ ਗੁਫਟ ਹੀ ਦੇ ਦਈਏ। ਤੇ ਪੰਜਾਬ ਹੁੰਦਾ ਤਾਂ ਉਹਨੇ ਕਹਿਣਾ ਬੜਾ ਦੋ ਪੈਗ ਲਾ ਲਾ, ਫੇਰ ਲੋਡ ਕਰਦੇ ਆ। ਓਏ, ਗਰਮੀ ਬਹੁਤ ਹੈ ਇਟਲੀ 'ਚ। ਚਲੀਏ, ਬੰਦ ਕਰੀਏ ਫਟਾਫਟ, ਕਾਹਲ ਬਹੁਤ ਪੈ ਰਹੀ ਹੈ ਵੀ ਨਿਕਲੀਏ ਇੱਥੋਂ ਦਵਾ ਦਵ, ਏਸੀ 'ਚ ਬੈਠੀਏ ਜਾ ਕੇ। ਗੱਡੀ ਨੂੰ ਕਰੀਏ ਬੰਦ ਤੇ ਕਰੀਏ ਸਫ਼ਰ ਦੀ ਸ਼ੁਰੂਆਤ। Tata, bye bye, see you.